ਦੇਸ਼ ਵਿਦੇਸ਼ ਬੈਠੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। ਤੁਸੀਂ ਵੇਖ ਰਹੇ ਹੋ Awaaz E Khalak. ਬੜੀ ਪੀੜਾ ਦੇਣ ਵਾਲੀ ਦੁਖਦਾਈ ਖਬਰ, ਜਦੋਂ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਅਮਰੀਕੀ ਫੌਜ ਦਾ ਇੱਕ ਜਹਾਜ਼ ਉਤਰਦਾ ਹੈ, ਉੱਥੋਂ ਦੇ ਰਾਸ਼ਟਰਪਤੀ ਮਿਸਟਰ ਡੋਨਾਲਡ ਟਰੰਪ ਵੱਲੋਂ ਗੈਰ ਕਾਨੂੰਨੀ ਭਾਰਤੀਆਂ ਸਮੇਤ ਵੱਖ-ਵੱਖ ਦੇਸ਼ਾਂ ਦੇ ਲੋਕਾਂ ਨੂੰ ਉੱਥੋਂ ਕੱਢਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ। ਬਹੁਤ ਸਾਰੇ ਚੰਗੇ ਭਵਿੱਖ ਦੇ ਸੁਪਨੇ ਲੈ ਕੇ ਅਮਰੀਕਾ ਦੀ ਧਰਤੀ ਤੇ ਕਾਨੂੰਨੀ, ਗੈਰ ਕਾਨੂੰਨੀ ਢੰਗ ਨਾਲ ਪੁੱਜੇ ਉਹਨਾਂ ਲੋਕਾਂ ਨੂੰ ਬਹੁਤ ਦੁੱਖ ਦੇਣ ਵਾਲੀਆਂ ਖਬਰਾਂ ਨੇ, ਜਦੋਂ ਉਹਨਾਂ ਸੁਪਨਿਆਂ ਦਾ ਕਤਲ ਹੋ ਜਾਂਦਾ ਹੈ, ਸੱਧਰਾਂ ਦਾ ਕਤਲ ਹੋ ਜਾਂਦਾ ਹੈ। ਤੇ ਭਾਵੇਂ ਗੈਰ ਕਾਨੂੰਨੀ ਪ੍ਰਵਾਸ ਕਿਤੇ ਵੀ ਵਾਜਬ ਨਹੀਂ ਹੁੰਦਾ, ਜਾਇਜ਼ ਨਹੀਂ ਹੁੰਦਾ, ਇਹਦੇ ਦੂਰਰਸੀ ਨਤੀਜੇ ਨੇ ਜਿਹੜੇ ਉਹ ਮਾੜੇ ਨਿਕਲਦੇ ਹੁੰਦੇ ਨੇ ਤੇ ਕਈ ਥਾਈਂ ਠੀਕ ਵੀ ਆ ਜਾਂਦਾ, ਪਰੰਤੂ ਜਿਹੜੀਆਂ ਖਬਰਾਂ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿੱਥੇ ਭਾਰਤੀ ਉਤਰੇ ਨੇ, ਇਹ ਖਬਰਾਂ ਵੀ ਸਾਹਮਣੇ ਆਈਆਂ ਨੇ ਕਿ ਉਹਨਾਂ ਨੂੰ ਬੰਨ੍ਹ ਕੇ ਉੱਥੋਂ ਲਿਆਂਦਾ ਗਿਆ ਹੈ, ਹੱਥਕੜੀਆਂ ਲਾਈਆਂ ਗਈਆਂ ਨੇ, ਜੰਜੀਰਾਂ ਪੈਰਾਂ ਦੇ ਵਿੱਚ ਬੇੜੀਆਂ ਵੀ ਪਾਈਆਂ ਗਈਆਂ ਨੇ ਤੇ ਐਸੇ ਅਣਮਨੁੱਖੀ ਤਰੀਕੇ ਨਾਲ ਉਹਨਾਂ ਲੋਕਾਂ ਨੂੰ ਵਾਪਸ ਉਹਨਾਂ ਦੀ ਧਰਤੀ ਤੇ ਭੇਜਣਾ, ਇਹ ਕੋਈ ਛੋਟੀ ਗੱਲ ਨਹੀਂ। ਜਦੋਂ ਇਹ ਸਾਰੇ ਵਰਤਾਰੇ ਵਾਪਰਦੇ ਨੇ ਤੇ ਉਹਨਾਂ ਪਰਿਵਾਰਾਂ ਤੇ ਦੁੱਖਾਂ ਦਾ, ਮੁਸੀਬਤਾਂ ਦਾ ਪਹਾੜ ਢਹਿ ਪੈਂਦਾ, ਜਿਹੜੇ 50-50 ਲੱਖ ਰੁਪਇਆ ਏਜੰਟਾਂ ਨੂੰ ਦੇ ਕੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਪੁੱਜਦੇ ਨੇ। ਹਾਲਾਂਕਿ ਉੱਥੇ ਜਿਹੜਾ ਭਵਿੱਖ ਹੈ, ਕਈ ਵਾਰ ਚੰਗਾ ਵੀ ਹੋ ਜਾਂਦਾ, ਪਰੰਤੂ ਇਹਨਾਂ ਪਰਿਵਾਰਾਂ ਦੇ ਸਾਹਮਣੇ ਬਹੁਤ ਵੱਡੇ ਸਵਾਲ ਨੇ ਜਿਹੜੇ ਉਹ ਖੜ੍ਹੇ ਹੋ ਗਏ ਨੇ। ਪਰਿਵਾਰਾਂ ਨੂੰ ਜਿਹੜੀ ਦੁੱਖਦਾਈ ਖਬਰ ਆ, ਉਹ ਇਹ ਵੀ ਹੈ ਕਿ 104 ਲੋਕਾਂ ਦੀ ਲਿਸਟ ਆ ਜਿਹੜੀ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਵਾਪਸ ਭੇਜਿਆ ਗਿਆ। ਇਹਦੇ ਵਿੱਚੋਂ 104 ਦੇ ਵਿੱਚੋਂ 30 ਨੇ ਜਿਹੜੇ ਵਿਅਕਤੀ ਉਹ ਪੰਜਾਬ ਦੇ ਨੇ। ਇਹ ਇੱਕ ਸ਼ੁਰੂਆਤ ਹੈ, ਇਸ ਤੋਂ ਅੱਗੇ ਹੋਰ ਵੀ ਐਸੇ ਦੁੱਖਦਾਈ ਵਰਤਾਰੇ ਵਾਪਰਨੇ ਨੇ, ਕਿਉਂਕਿ ਮਿਸਟਰ ਡੋਨਾਲਡ ਟਰੰਪ ਨੇ ਉੱਥੋਂ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੇ ਮੈਂ ਚੋਣ ਜਿੱਤਦਾ, ਗੈਰ ਕਾਨੂੰਨੀ ਪ੍ਰਵਾਸ ਤੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੇ ਵਿੱਚ ਬੈਠੇ ਲੋਕਾਂ ਨੂੰ ਵਾਪਸ ਭੇਜ ਦਿੱਤਾ ਜਾਵੇਗਾ, ਡਿਪੋਰਟ ਕਰ ਦਿੱਤਾ ਜਾਵੇਗਾ। 30 ਪੰਜਾਬ ਦੇ ਨੇ, ਦੋ ਚੰਡੀਗੜ੍ਹ ਦੇ, 33 ਹਰਿਆਣਾ ਦੇ, 33 ਗੁਜਰਾਤ ਦੇ, ਤਿੰਨ ਮਹਾਰਾਸ਼ਟਰ ਦੇ, ਤਿੰਨ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ। ਸਭ ਤੋਂ ਜਿਹੜੀ ਪੀੜਾ ਦੇਣ ਵਾਲੀ ਗੱਲ ਹੈ, 13 ਨਾਬਾਲਗ ਬੱਚੇ ਵੀ ਇਹਦੇ ਵਿੱਚ ਸ਼ਾਮਲ ਨੇ, ਜੋ ਕਿ ਵੱਖ-ਵੱਖ ਸਟੇਟਾਂ ਦੇ ਨੇ, ਜਿਨ੍ਹਾਂ ਵਿੱਚੋਂ ਦੋ ਤਿੰਨ ਪੰਜਾਬ ਨਾਲ ਸੰਬੰਧਿਤ ਵੀ ਨੇ। ਜਦੋਂ ਉਹ ਮਾਸੂਮ ਬੱਚੇ ਸਾਰਾ ਕੁਝ ਛੱਡ ਕੇ ਆਪਣੇ ਮਾਪਿਆਂ ਦੇ ਮੁਤਾਬਕ, ਮਾਪਿਆਂ ਦੇ ਕਹਿਣ ਮੁਤਾਬਕ ਜਾਂ ਮਾਪਿਆਂ ਦੇ ਨਾਲ ਮੈਕਸੀਕੋ ਰਸਤੇ ਜਾਂ ਹੋਰ ਰਸਤਿਆਂ ਰਾਹੀਂ, ਪਨਾਮਾ ਰਾਹੀਂ, ਜੰਗਲਾਂ ਦੇ ਵਿੱਚੋਂ ਹੁੰਦੇ ਹੋਏ, ਭੁੱਖਣ ਭਾਣੇ ਰਹਿ ਕੇ, ਅਣਮਨੁੱਖੀ ਵਿਵਹਾਰ ਦੇ ਰੂਪ ਵਿੱਚ ਬਹੁਤ ਕੁਝ ਝੱਲਦੇ ਉੱਥੇ ਪੁੱਜਦੇ ਨੇ, ਤਾਂ ਬੜਾ ਕੁਝ ਕਹਿਣ ਨੂੰ ਦਿਲ ਕਰਦਾ ਕਿ ਆਖਰ ਐਸਾ ਵਰਤਾਰਾ ਕਿਉਂ ਵਾਪਰਦਾ। ਜਦੋਂ ਵਾਪਸ ਉਤਰਦੇ ਨੇ, ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਦਿਲਾਂ ਦੇ ਵਿੱਚ ਦਰਦ ਨੇ, ਹੌਂਕੇ ਨੇ, ਬੋਲਿਆ ਨਹੀਂ ਜਾਂਦਾ।
ਡਿਟੇਲ ਵਾਈਜ਼ ਦੱਸਣ ਦਾ ਮੇਰਾ ਮਕਸਦ ਇਹ ਆ ਕਿ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਪੰਜ ਲੋਕ ਨੇ ਜਿਹੜੇ, ਗੁਰਦਾਸਪੁਰ ਤੋਂ ਇੱਕ, ਤਰਨਤਾਰਨ ਤੋਂ ਇੱਕ, ਜਲੰਧਰ ਤੋਂ ਚਾਰ ਤੇ ਕਪੂਰਥਲਾ ਤੋਂ ਛੇ ਲੋਕ ਨੇ ਜਿਹੜੇ ਸਾਹਮਣੇ ਆਉਂਦੇ ਨੇ। ਹੁਸ਼ਿਆਰਪੁਰ ਤੋਂ ਦੋ ਨੇ, ਲੁਧਿਆਣਾ ਤੋਂ ਦੋ, ਸ਼ਹੀਦ ਭਗਤ ਸਿੰਘ ਨਗਰ ਦੋ, ਪਟਿਆਲਾ ਤੋਂ ਚਾਰ, ਸੰਗਰੂਰ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ ਤੋਂ ਇੱਕ ਇੱਕ ਵਿਅਕਤੀ ਹੈ ਜਿਹੜਾ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਜਿਹੜੇ ਇੱਥੇ ਉਤਰੇ ਨੇ ਆ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਆਪੋ ਆਪਣੇ ਪਰਿਵਾਰਾਂ ਨੂੰ ਪੰਜਾਬ ਦੀ ਪੁਲਿਸ ਵੱਲੋਂ ਉਹਨਾਂ ਨੂੰ ਸੌਂਪ ਦਿੱਤਾ ਗਿਆ ਹੈ। ਮਾਪੇ ਕਹਿੰਦੇ ਨੇ, ਅਸੀਂ ਬਹੁਤ ਕੁਝ ਵੇਚ ਵੱਟ ਕੇ ਉਹਨਾਂ ਨੂੰ ਭੇਜਿਆ, 50-50 ਲੱਖ ਰੁਪਇਆ ਉਹਨਾਂ ਨੇ ਖਰਚਾ ਕੀਤਾ ਹੈ। ਥੋੜ੍ਹਾ ਵਿਸਤਾਰ ਦੇ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂ ਕਿ ਜਿਹੜੇ 104 ਲੋਕਾਂ ਦੀ ਲਿਸਟ ਸਾਹਮਣੇ ਆਈ ਹੈ, ਉਹਨਾਂ ਦੇ ਵਿੱਚ 30 ਪੰਜਾਬ ਦੇ, ਦੋ ਚੰਡੀਗੜ੍ਹ ਦੇ, 33 ਹਰਿਆਣਾ ਦੇ, 33 ਗੁਜਰਾਤ ਦੇ, ਤਿੰਨ ਮਹਾਰਾਸ਼ਟਰ ਦੇ, ਤਿੰਨ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ। ਕੁੱਲ 104 ਦੇ ਵਿੱਚੋਂ 13 ਨਾਬਾਲਗ ਬੱਚੇ ਨੇ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ। ਸਭ ਤੋਂ ਦੁੱਖ ਦੇਣ ਵਾਲੀ ਖਬਰ ਇਹ ਸਾਹਮਣੇ ਆਉਂਦੀ ਹੈ। ਡਿਟੇਲ ਵਾਈਜ਼ ਜੇ ਗੱਲ ਕਰਾਂ ਤਾਂ ਅੰਮ੍ਰਿਤਸਰ ਦੇ ਪੰਜ, ਗੁਰਦਾਸਪੁਰ ਦੇ ਇੱਕ, ਤਰਨਤਾਰਨ ਦੇ ਇੱਕ, ਜਲੰਧਰ ਦੇ ਚਾਰ, ਕਪੂਰਥਲਾ ਦੇ ਛੇ, ਹੁਸ਼ਿਆਰਪੁਰ ਦੇ ਦੋ, ਲੁਧਿਆਣਾ ਦੇ ਦੋ, ਐਸਬੀਐਸ ਨਗਰ ਦੇ ਦੋ, ਪਟਿਆਲਾ ਦੇ ਦੋ, ਪਟਿਆਲਾ ਤੋਂ ਚਾਰ, ਸੰਗਰੂਰ ਤੋਂ ਇੱਕ, ਐਸਏਐਸ ਨਗਰ ਇੱਕ, ਫਤਿਹਗੜ੍ਹ ਸਾਹਿਬ ਦਾ ਇੱਕ ਵਿਅਕਤੀ ਹੈ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਦੇ ਉੱਤੇ ਆਣ ਕੇ ਉਤਰੇ ਨੇ। ਸੋ ਇਸ ਤੋਂ ਅੱਗੇ ਕੁਝ ਜਾਣਕਾਰੀ ਹੋਰ ਸਾਡੇ ਕੋਲ ਸਾਹਮਣੇ ਆਉਂਦੀ ਹੈ। ਜਦੋਂ ਡੋਨਾਲਡ ਟਰੰਪ ਦਾ ਸਹੁੰ ਚੁੱਕ ਸਮਾਗਮ ਸੀ, ਉਹਦੇ ਵਿੱਚ ਅਮਰੀਕਾ ਦੇ ਗ੍ਰਹਿ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਅਮਰੀਕਾ ਵਿੱਚ 1.5 ਕਰੋੜ ਲੋਕ ਨੇ ਜਿਹੜੇ ਉਹ ਗੈਰ ਕਾਨੂੰਨੀ ਤੌਰ ਤੇ ਰਹਿੰਦੇ ਨੇ, ਜਿਨ੍ਹਾਂ ਦੇ ਵਿੱਚੋਂ 7.25 ਲੱਖ ਲੋਕ ਨੇ ਜਿਹੜੇ ਭਾਰਤੀ ਨੇ, ਜਿਹੜੇ ਇੰਡੀਆ ਤੋਂ ਡੋਂਕੀ ਲਾ ਕੇ, ਹਿੰਦੁਸਤਾਨ ਤੋਂ ਡੋਂਕੀ ਲਾ ਕੇ ਅਮਰੀਕਾ ਦੇ ਵਿੱਚ ਪੁੱਜਦੇ ਨੇ। ਮੈਕਸੀਕਨ ਇਸ ਤੋਂ ਵੀ ਜ਼ਿਆਦਾ ਨੇ, ਉਹ ਬਹੁਤ ਜ਼ਿਆਦਾ ਨੇ, ਉਹਨਾਂ ਦੀ ਗਿਣਤੀ ਜ਼ਿਆਦਾ। 50% ਗੁਜਰਾਤੀ ਨੇ ਕੁੱਲ ਹਿੰਦੁਸਤਾਨ ਦੇ ਵਿੱਚੋਂ। ਹਰਿਆਣਾ ਤੇ ਪੰਜਾਬ ਦੂਜੇ ਨੰਬਰ ਤੇ ਹੈ। ਜੋਨ ਬਾਈਡਨ ਨੇ, ਜਿਹੜੇ ਪਿਛਲੇ ਰਾਸ਼ਟਰਪਤੀ ਸਨ, ਉਹਨਾਂ ਨੇ 1129 ਲੋਕਾਂ ਨੂੰ ਵਾਪਸ ਡਿਪੋਰਟ ਕਰਕੇ ਵਾਪਸ ਹਿੰਦੁਸਤਾਨੀਆਂ ਨੂੰ ਭੇਜਿਆ ਸੀ। ਤੇ ਐਸੇ ਹਾਲਾਤਾਂ ਵਿੱਚ ਫਿਰ ਵੀ ਪ੍ਰਵਾਸ ਜਾਰੀ ਰਹਿਣਾ, ਇਹ ਸਾਡੇ ਅਣਗਹਿਲੀ ਦਾ ਬਹੁਤ ਵੱਡਾ ਸਬੂਤ ਹੈ। ਜਦੋਂ ਬਾਈਡਨ ਨੇ ਇਸ ਗੱਲ ਦੀ ਸ਼ੁਰੂਆਤ ਕਰ ਦਿੱਤੀ ਸੀ ਤੇ ਉਸ ਨੂੰ 18,000 ਲੋਕਾਂ ਨੂੰ ਵਾਪਸ ਚੁੱਪ ਚਪੀਤੇ ਛੱਡ ਜਾਣ ਲਈ ਕਿਹਾ ਸੀ, ਤਾਂ ਪਤਾ ਨਹੀਂ ਕਿਉਂ ਮੀਡੀਆ ਨੇ ਇਸ ਗੱਲ ਨੂੰ ਲੋਕਾਂ ਤੱਕ ਨਹੀਂ ਪੁੱਜਦੀ ਕੀਤਾ ਤੇ ਪ੍ਰਵਾਸ ਜਾਰੀ ਰਿਹਾ। ਤੇ ਅੱਜ 12-12 ਸਾਲ ਦੇ ਬੱਚੇ ਵੀ ਜਿਹੜੇ ਆਪਣੇ ਮਾਪਿਆਂ ਨਾਲ ਡੋਂਕੀ ਲਾ ਕੇ ਗਏ ਸਨ, ਉਹਨਾਂ ਨੂੰ ਫੜ ਕੇ ਜਿਵੇਂ ਉਹ ਕੈਦੀ ਹੁੰਦੇ ਨੇ, ਇਸ ਤਰੀਕੇ ਨਾਲ ਫੜ ਕੇ ਵਾਪਸ ਇੰਡੀਆ ਦੇ ਵਿੱਚ ਭੇਜ ਦਿੱਤਾ ਗਿਆ। ਸਾਰੇ ਦੇਸ਼ਾਂ ਦਾ ਪ੍ਰਮੁੱਖ ਦੇਸ਼ ਹੈ, ਜਿਹਨੂੰ ਸਰਪੰਚ ਵੀ ਆਖਿਆ ਜਾਂਦਾ ਸਾਰੇ ਦੇਸ਼ਾਂ ਦਾ, ਤੇ ਉਹ ਜੇ ਉੱਥੇ ਵੀ ਗੈਰ ਕਾਨੂੰਨੀ ਪ੍ਰਵਾਸ ਇਸ ਤਰ੍ਹਾਂ ਕਰਦੇ ਜਾਵਾਂਗੇ ਤੇ ਸਾਡੀ ਅਣਗਹਿਲੀ ਹੈ। ਖੈਰ, ਆਪਾਂ ਇਸ ਵਿਸ਼ੇ ਵੱਲ ਨਾ ਜਾਂਦੇ ਹੋਏ, ਜਿਹੜੀ ਹੁਣ ਗੱਲ ਸਾਹਮਣੇ ਆਉਂਦੀ ਹੈ, ਜਦੋਂ ਉਹ ਪਰਿਵਾਰ ਅਮਰੀਕਾ ਆਪਣੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੋਂ ਬਾਹਰ ਨਿਕਲਦੇ ਨੇ, ਉਹਨਾਂ ਦੀਆਂ ਅੱਖਾਂ ਵਿੱਚ ਅੱਥਰੂ ਨੇ, ਉਹਨਾਂ ਦੀ ਜ਼ਬਾਨ ਤੇ ਉਹਨਾਂ ਦੇ ਕਦਮ ਨੇ ਜਿਹੜੇ ਚੱਲਣ ਵਿੱਚ ਉਹਨਾਂ ਦਾ ਸਾਥ ਨਹੀਂ ਦੇ ਰਹੇ। 50-50 ਲੱਖ ਰੁਪਇਆ ਏਜੰਟਾਂ ਨੂੰ ਦੇ ਕੇ ਵਿਦੇਸ਼ ਜਾਣਾ, ਇਹ ਕੋਈ ਛੋਟੀ ਗੱਲ ਨਹੀਂ। ਕਿਸੇ ਨੇ ਕੁਝ ਵੇਚਿਆ, ਕਿਸੇ ਨੇ ਕੁਝ ਵੇਚਿਆ, ਪਰਿਵਾਰਾਂ ਲਈ ਰੋਟੀ ਦੇ ਲਾਲੇ ਪਏ ਹੋਏ ਨੇ। ਤੇ ਐਸੇ ਮੁਸੀਬਤ ਭਰੇ ਦੌਰ ਦੇ ਵਿੱਚ ਉਹਨਾਂ ਪਰਿਵਾਰਾਂ ਨੂੰ ਤੁਹਾਡੀ ਸਾਰਿਆਂ ਦੀ ਹਮਦਰਦੀ ਦੀ ਬਹੁਤ ਲੋੜ ਹੈ। ਹਰ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ, ਮੀਡੀਆ, ਖਾਸ ਕਰਕੇ ਸਰਕਾਰ ਪੰਜਾਬ ਦੀ ਉਹਨਾਂ ਲੋਕਾਂ ਨੂੰ ਹੌਸਲਾ ਦੇਣ ਦਾ ਯਤਨ ਕਰੇ। ਚੰਗੇ ਮਾੜੇ ਸਮੇਂ ਚੱਲਦੇ ਰਹਿੰਦੇ ਨੇ, ਵੱਸਣਾ ਤੇ ਉੱਜੜਨਾ ਮਨੁੱਖ ਦੇ ਭਾਗ ਨੇ ਤੇ ਇਹਨਾਂ ਭਾਗਾਂ ਦੇ ਵਿੱਚ ਨਾ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ ਵਾਲੀ ਕਹਾਵਤ ਹੈ ਜਿਹੜੀ ਪੂਰੀ ਤਰ੍ਹਾਂ ਢੁਕਦੀ ਹੈ। ਜਦੋਂ ਅਸੀਂ ਪ੍ਰਵਾਸ ਕਰਦੇ ਹਾਂ, ਉਦੋਂ ਸਾਡੇ ਸਾਹਮਣੇ ਸਿਰਫ ਅਮਰੀਕਾ ਦੀ ਚਕਾਚੌਂਧ ਵਾਲੀ ਦੁਨੀਆ ਹੁੰਦੀ ਹੈ ਤੇ ਐਸਾ ਵੀ ਹੋ ਜਾਵੇਗਾ, ਇਹ ਕਿਸੇ ਦੇ ਦਿਮਾਗ ਵਿੱਚ ਨਹੀਂ। ਕੁਦਰਤ ਕਰਕੇ ਵਸਿਆ ਸੋਏ। ਸੋ ਆਓ ਉਹਨਾਂ ਲੋਕਾਂ ਨੂੰ ਗਲ ਲਾਈਏ, ਉਹਨਾਂ ਨੂੰ ਸਮਝਾਈਏ, ਉਹਨਾਂ ਤੇ ਭੱਦੇ ਕਮੈਂਟ ਨਾ ਕਰੀਏ, ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਜੈਲਸੀ ਜਾਂ ਉਹਨਾਂ ਨੂੰ ਟਿੱਪਣੀਆਂ ਨਾ ਕਰੀਏ। ਫੇਸਬੁੱਕੀ ਵਿਦਵਾਨ, ਇੰਸਟਾਗ੍ਰਾਮ ਵਾਲੇ ਸੱਜਣ ਤੇ ਯੂਟਿਊਬ ਵਾਲੇ ਸਾਡੇ ਵੀਰ ਇਸ ਦੇ ਵਿੱਚੋਂ ਵਿਊ ਲੈਣ ਦੀ ਬਜਾਏ ਉਹਨਾਂ ਪਰਿਵਾਰਾਂ ਨੂੰ ਢਾਰਸ ਦੇਣ, ਉਹਨਾਂ ਨੂੰ ਆਪਣੀ ਧਰਤੀ ਦਾ, ਹਿੰਦੁਸਤਾਨ ਦੀ ਧਰਤੀ ਦਾ ਹੌਸਲਾ ਦੇਣ ਕਿ ਇੱਥੇ ਬਾਬੇ ਨਾਨਕ ਦੀ ਧਰਤੀ ਹੈ, ਇੱਥੇ ਕੋਈ ਭੁੱਖਾ ਨਹੀਂ ਮਰਦਾ, ਕੁਝ ਨਹੀਂ ਹੋਵੇਗਾ। ਆਓ ਉਹਨਾਂ ਪਰਿਵਾਰਾਂ ਨੂੰ ਸੰਭਾਲਣ ਦੀ ਲੋੜ ਹੈ। ਅੱਜ ਉਹਨਾਂ ਪਰਿਵਾਰਾਂ ਦੇ ਸਾਹਮਣੇ ਬਹੁਤ ਵੱਡੀਆਂ ਮੁਸੀਬਤਾਂ ਨੇ, ਮਾਨਸਿਕ ਤੌਰ ਤੇ ਬਹੁਤ ਵੱਡੀ ਸੱਟ ਹੈ। ਇਹਨਾਂ ਸੱਟਾਂ ਦੇ ਵਿੱਚੋਂ ਯਾਦ ਰੱਖੋ, ਜਦੋਂ ਅਸੀਂ ਕਿਸੇ ਮਨੁੱਖ ਨੂੰ ਹੌਸਲਾ ਦਿੰਦੇ ਹਾਂ ਤਾਂ ਉਹਦਾ ਆਉਣ ਵਾਲਾ ਚੁਣੌਤੀ ਭਰਿਆ ਸਮਾਂ ਹੈ ਜਿਹੜਾ, ਉਹ ਥੋੜ੍ਹਾ ਜਿਹਾ ਸੁਖਾਲਾ ਹੋ ਜਾਂਦਾ ਹੈ। ਜਦੋਂ ਕਿਸੇ ਦਾ ਸਮਾਂ ਸੁਖਾਲਾ ਹੁੰਦਾ ਹੈ ਤੇ ਉਹਦੇ ਪੈਂਡੇ ਸੁਖਾਲੇ ਹੋ ਜਾਂਦੇ ਨੇ ਤੇ ਜ਼ਿੰਦਗੀ ਦੇ ਪੈਂਡੇ ਸਰ ਕਰਨ ਵਾਸਤੇ ਲੋਕਾਂ ਦੇ ਹੌਸਲੇ ਜਿਹੜੇ ਉਹ ਬਾਜੂ ਬਣ ਕੇ ਕੰਮ ਕਰਦੇ ਨੇ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਹੌਸਲਾ ਦਈਏ, ਕਿਤੇ ਉਹ ਡੋਲ ਨਾ ਜਾਣ, ਕਿਤੇ ਖੁਦਕੁਸ਼ੀਆਂ ਉਹਨਾਂ ਦਾ ਰਾਹ ਨਾ ਰੋਕ ਲੈਣ। ਇਹ ਸਾਡੇ ਵੀ ਮੱਥੇ ਤੇ ਕਲੰਕ ਹੋਵੇਗਾ। ਆਓ ਉਹਨਾਂ ਲੋਕਾਂ ਨੂੰ ਸੰਭਾਲੀਏ ਤੇ ਆਉਣ ਵਾਲੇ ਸੱਜਣ ਜਿਨ੍ਹਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ, ਤਾਂ ਕਿ ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਹੌਸਲਾ ਜਿਹੜਾ ਉਹ ਮਿਲ ਸਕੇ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।